ਦੋਸਤੋ, ਜੇ ਤੁਸੀਂ ਵੀ ਨਾ ਭਰਿੰਡ ਨੂੰ ਦੇਖਣ ਸਾਰ ਮਾਰ ਦਿੰਦੇ ਹੋ ਨਾ, ਇਹ ਵੀਡੀਓ ਤੁਹਾਡੇ ਲਈ ਆ। ਮੈਂ ਇਸ ਵੀਡੀਓ ਦੇ ਵਿੱਚ ਭਰਿੰਡ ਤੋਂ ਹੋਣ ਵਾਲੇ ਫਾਇਦੇ ਤੇ ਭਰਿੰਡ ਦੇ ਲੜਨ ਬਾਰੇ ਕਈ ਜਾਣਕਾਰੀ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਵੀਡੀਓ ਨੂੰ ਦੇਖਣ ਸਾਰ ਸ਼ੇਅਰ ਕਰ ਦਿਓ ਤਾਂ ਜੋ ਕਰਕੇ ਹੋਰਾਂ ਨੂੰ ਵੀ ਪਤਾ ਲੱਗ ਜੇ। ਪਿੱਛੇ ਇਹ ਰਿਸਰਚ ਹੋਈ ਸੀ, ਜੇ ਤੁਹਾਡੇ ਭਰਿੰਡ ਲੜਦੀ ਆ, ਉਹ ਸਾਲ ਦੇ ਵਿੱਚ ਤੁਹਾਨੂੰ ਹਾਰਟ ਅਟੈਕ ਨਹੀਂ ਆਊ, ਨੰਬਰ ਇੱਕ। ਨੰਬਰ ਦੋ, ਜੇ ਤੁਹਾਡੇ ਭਰਿੰਡ ਲੜਦੀ ਆ, ਤੁਹਾਨੂੰ ਉਹ ਸਾਲ ਲੀਵਰ ਦੀ ਪ੍ਰੋਬਲਮ ਨਹੀਂ ਆਉਣੀ। ਨੰਬਰ ਤਿੰਨ, ਜਿਹੜੇ ਸਾਲ ਤੁਹਾਡੇ ਭਰਿੰਡ ਲੜਦੀ ਆ, ਉਹ ਸਾਲ ਵਿੱਚ ਤੁਹਾਨੂੰ ਕੈਂਸਰ ਦੀ ਪ੍ਰੋਬਲਮ ਨਹੀਂ ਆਉਣੀ। ਤੇ ਨੰਬਰ ਚਾਰ, ਜਿਸ ਸਾਲ ਤੁਹਾਡੇ ਭਰਿੰਡ ਨੇ ਡੰਗ ਮਾਰਿਆ, ਜੇ ਕੋਈ ਬਿਮਾਰੀ ਲੰਮੇ ਸਮੇਂ ਤੋਂ ਕਿਸੇ ਬਿਮਾਰੀ ਨਾਲ ਪੀੜਤ ਹੋ ਨਾ, ਉਹ ਬਿਮਾਰੀ ਨੂੰ ਵੀ ਕੱਟ ਦਿੰਦਾ ਉਹ ਭਰਿੰਡ ਦਾ ਡੰਗ। ਉਹਦੇ ਵਿੱਚ ਇੱਕ ਅਜਿਹਾ ਪਦਾਰਥ ਹੁੰਦਾ ਭਰਿੰਡ ਦੇ ਡੰਗ ਵਿੱਚ, ਜ਼ਹਿਰ ਵਿੱਚ, ਜਿਹੜਾ ਬਿਮਾਰੀਆਂ ਨਾਲ ਲੜਦਾ। ਇਹ ਚਾਰ ਫਾਇਦੇ ਸੀ ਭਰਿੰਡ ਦੇ ਡੰਗ ਮਾਰਨ ਦੇ। ਤੇ ਜਿਹੜਾ ਉਹ ਘਰ ਬਣਾਉਂਦੀ ਆ, ਛੱਤਾ ਬਣਾਉਂਦੀ ਆ, ਜਿਹਨੂੰ ਆਪਾਂ ਛੱਤਾ ਕਹਿੰਦੇ ਨੇ ਆ, ਉਹ ਛੱਤੇ ਨੂੰ ਤਵੇ ਦੇ ਉੱਤੇ ਰੱਖ ਕੇ ਤੇਲ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਤੇ ਉਦੋਂ ਬਾਅਦ ਉਹਨੂੰ ਜੇ ਤੁਹਾਡੇ ਦਾਗ ਹੋਏ ਹੋਏ ਨੇ ਸਰੀਰ ਤੇ ਕਿਤੇ, ਉਹ ਦਾਗ ਦੇ ਉੱਤੇ ਲਗਾ ਲਓ, ਦਾਗਾਂ ਤੇ ਲਗਾ ਲਓ, ਤੁਹਾਡੇ ਉਹ ਦਾਗ ਖਤਮ ਕਰ ਦੂ, ਜਿੰਨਾ ਮਰਜ਼ੀ ਪੁਰਾਣਾ ਦਾਗ ਹੋਵੇ। ਇਹ ਫਾਇਦੇ ਨੇ। ਵੀਡੀਓ ਚੰਗੀ ਲੱਗੀ ਤੇ ਜਰੂਰ ਸ਼ੇਅਰ ਕਰ ਦਿਓ। ਧੰਨਵਾਦ।